Farming Cosmos ਵਿੱਚ ਤੁਹਾਡਾ ਸਵਾਗਤ ਹੈ। ਹੜ੍ਹਾਂ ਦੀ ਮਾਰ ਵਾਲੇ ਇਲਾਕਿਆਂ ਵਿੱਚ ਫਸਲਾਂ ਦੀ ਖਾਦ ਪ੍ਰਬੰਧਨ ਬਾਰੇ ਪੀ ਏ ਯੂ ਦੀ ਸਲਾਹ। ਹੜ੍ਹਾਂ ਦੀ ਮਾਰ ਵਾਲੇ ਪੰਜਾਬ ਦੇ ਇਲਾਕਿਆਂ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਾਂ ਪੀ ਏ ਯੂ ਲੁਧਿਆਣਾ ਨੇ ਫਸਲਾਂ ਵਿੱਚ ਖਾਦ ਪ੍ਰਬੰਧਨ ਬਾਰੇ ਕਿਸਾਨਾਂ ਨੂੰ ਸਲਾਹ ਦਿੱਤੀ ਹੈ। ਨਾਈਟ੍ਰੋਜਨ ਪ੍ਰਬੰਧਨ। ਹੜ੍ਹਾਂ ਤੋਂ ਬਾਅਦ ਫਸਲਾਂ ਅਕਸਰ ਨਾਈਟ੍ਰੋਜਨ ਦੀ ਘਾਟ ਕਾਰਨ ਪੀਲੀਆਂ ਹੋ ਜਾਂਦੀਆਂ ਹਨ। ਜਿਵੇਂ ਹੀ ਹੜ੍ਹ ਦਾ ਪਾਣੀ ਘਟ ਜਾਂਦਾ ਹੈ, ਪ੍ਰਤੀ ਏਕੜ ਦੋ ਫੀਸਦੀ ਯੂਰੀਆ ਜਾਂ ਸੌ ਲੀਟਰ ਪਾਣੀ ਵਿੱਚ ਦੋ ਕਿਲੋ ਯੂਰੀਆ ਦਾ ਹਫ਼ਤੇ ਦੇ ਵਕਫੇ ਤੇ ਪੱਤਿਆਂ ਤੇ ਛਿੜਕਾਅ ਕਰਨਾ ਚਾਹੀਦਾ ਹੈ, ਜਦੋਂ ਤੱਕ ਫਸਲ ਠੀਕ ਨਹੀਂ ਹੋ ਜਾਂਦੀ। ਜ਼ਿੰਕ ਦੀ ਘਾਟ। ਹੜ੍ਹ ਆਉਣ ਤੋਂ ਬਾਅਦ ਜ਼ਿੰਕ ਦੀ ਘਾਟ ਅਕਸਰ ਸ਼ੋਰੇ ਵਾਲੀ ਜ਼ਮੀਨ ਜਾਂ ਪਾਣੀ ਵਾਲੀ ਮਿੱਟੀ ਵਿੱਚ ਦੇਖੀ ਜਾਂਦੀ ਹੈ। ਜ਼ਿੰਕ ਦੀ ਘਾਟ ਦੇ ਲੱਛਣ ਦਿਖਾਈ ਦੇਣ ਤੇ ਪ੍ਰਤੀ ਏਕੜ ਸਿਫਰ ਦਸ਼ਮਲਵ ਪੰਜ ਫੀਸਦੀ ਜ਼ਿੰਕ ਸਲਫੇਟ ਯਾਨੀ ਇੱਕੀ ਫੀਸਦੀ ਜਾਂ ਸਿਫਰ ਦਸ਼ਮਲਵ ਤਿੰਨ ਫੀਸਦੀ ਜ਼ਿੰਕ ਸਲਫੇਟ ਯਾਨੀ ਤੇਤੀ ਫੀਸਦੀ ਦਾ ਛਿੜਕਾਅ ਕਰੋ। ਮਿੱਟੀ ਉਲਟਾਉਣਾ। ਹੜ੍ਹਾਂ ਤੋਂ ਬਾਅਦ ਮਿੱਟੀ ਦੀ ਸਤ੍ਹਾ ਅਕਸਰ ਸਖਤ ਹੋ ਜਾਂਦੀ ਹੈ, ਜਿਸ ਨਾਲ ਪਾਣੀ ਘੱਟ ਜੀਰਦਾ ਹੈ ਅਤੇ ਮਿੱਟੀ ਨੂੰ ਘੱਟ ਹਵਾ ਪਹੁੰਚਦੀ ਹੈ। ਮਿੱਟੀ ਨੂੰ ਉਲਟਾਉਣ ਨਾਲ ਇਸ ਸਖਤ ਪਰਤ ਨੂੰ ਤੋੜਿਆ ਜਾਂਦਾ ਹੈ, ਜਿਸ ਨਾਲ ਮਿੱਟੀ ਨੂੰ ਹਵਾ ਅਤੇ ਪੌਸ਼ਟਿਕ ਤੱਤ ਮਿਲਦੇ ਹਨ। ਜੈਵਿਕ ਖਾਦਾਂ ਦੀ ਵਰਤੋਂ। ਖੇਤ ਵਿੱਚ ਚੰਗੀ ਤਰ੍ਹਾਂ ਗਲੀ ਹੋਈ ਗੋਹੇ ਦੀ ਖਾਦ ਅਤੇ ਹੋਰ ਜੈਵਿਕ ਖਾਦ ਪਾਓ, ਜਿਸ ਨਾਲ ਮਿੱਟੀ ਦੀ ਸਿਹਤ ਵਿੱਚ ਸੁਧਾਰ ਹੋਵੇਗਾ। ਫਸਲਾਂ ਵਿੱਚ ਖੁਰਾਕ ਪ੍ਰਬੰਧਨ ਬਾਰੇ ਹੋਰ ਜਾਣਕਾਰੀ ਲਈ ਕਿਸਾਨ ਪੀ ਏ ਯੂ ਦੇ ਮਾਹਿਰ ਡਾਕਟਰ ਗੋਬਿੰਦਰ ਸਿੰਘ ਨਾਲ ਨੌ ਪੰਜ ਸਿਫਰ ਇੱਕ ਇੱਕ ਨੌ ਦੋ ਪੰਜ ਸਿਫਰ ਸਿਫਰ ਅਤੇ ਡਾਕਟਰ ਵਿੱਕੀ ਸਿੰਘ ਨਾਲ ਨੌ ਅੱਠ ਇੱਕ ਚਾਰ ਇੱਕ ਸਿਫਰ ਸਿਫਰ ਦੋ ਚਾਰ ਚਾਰ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਹਨ। ਖੇਤੀਬਾੜੀ ਅਤੇ ਸਹਾਇਕ ਰੁਝੇਵਿਆਂ ਨਾਲ ਜੁੜੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡਾ ਹੌਸਲਾ ਵਧਾਓ। ਧੰਨਵਾਦ।